ਤੇ ਠਾਕੁਰ ਸਾਹਿਬ, ਤੁਸੀਂ ਇੱਕ ਬਿਆਨ ਦਿੱਤਾ।
आज इंडिया वालों के लिए एक पैगाम देना चाहता हूं, सीरियस। फिजाओं से आओगे तो हवा में उड़ा दिए जाओगे, समंदर के पानियों से आओगे तो डबो दिए जाओगे, जमीनी रास्तों से आओगे तो दफना दिए जाओगे।
ਆਪਣੇ ਦੇਸ਼ ਲਈ ਕਰਨਾ ਸਭ ਦਾ ਫਰਜ਼ ਹੈ, ਪਰ ਮੈਨੂੰ ਪਰਸਨਲੀ ਲੱਗਦਾ ਵੀ ਤੁਹਾਨੂੰ ਇਹ ਚੀਜ਼ ਕਰਨ ਦੀ ਲੋੜ ਨਹੀਂ ਸੀ। ਸ਼ਾਇਦ ਤੁਸੀਂ ਬੋਲ ਰਹੇ ਹੋ, ਮਤਲਬ ਥੋੜਾ ਜਿਹਾ ਓਵਰ ਕਹਿ ਚੁੱਕੇ ਹੋ। ਫਿਰ ਉਸ ਤੋਂ ਬਾਅਦ ਤੁਹਾਡਾ ਇੱਕ ਬਿਆਨ ਆਇਆ ਹੈਗਾ ਵੀ
पंजाब है ना सर, चढ़ता पंजाब, उसको मैं हिंदुस्तान का हिस्सा नहीं मानता।
ਤੁਹਾਡਾ ਪੰਜਾਬ ਵੀ ਪਾਕਿਸਤਾਨ ਦਾ ਹਿੱਸਾ ਨਹੀਂ ਹੈਗਾ ਸ਼ਾਇਦ, ਫਿਰ ਤੋਂ ਉਹ ਵੀ ਇਦਾਂ ਹੀ ਗਿਣਿਆ ਜਾ ਸਕਦਾ ਹੈ ਕਿ ਤੁਸੀਂ ਸਾਡੇ ਕੋਲ ਆਏ ਸੀ, ਤੁਹਾਡਾ ਆਦਰ ਮਾਣ ਕਰਦੇ ਹਾਂ। ਕੁਲਵੀਰ ਕਾਇਮ ਤੁਹਾਡਾ ਸਵਾਗਤ ਕਰਦਾ ਮੈਲਬਨ ਦੇ ਵਿੱਚ। ਲਵ you ਭਾਈ। ਇੰਡੀਆ ਦੇ ਵਿੱਚ ਜਿਹੜੀ ਮੁਸਲਿਮ ਕਮਿਊਨਿਟੀ ਸੀਗੀ ਉਹ ਵਧੀ ਹੈ, ਪਾਕਿਸਤਾਨ ਦੇ ਵਿੱਚ ਸਾਡੇ ਹਿੰਦੂ ਕਮਿਊਨਿਟੀ ਤੇ ਸਿੱਖ ਕਮਿਊਨਿਟੀ ਖਤਮ ਹੋਈ। ਕੀ ਤੁਸੀਂ ਸਰਚ ਮਾਰ ਕੇ ਦੱਸ ਸਕਦੇ ਹੋ? ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਕਿ ਉਹ ਬੰਦੇ ਕਿੱਥੇ ਗਏ, ਕਿਉਂ ਗਏ। ਕਲਾਕਾਰ ਬੰਦੇ ਹੋ, ਕਲਾਕਾਰ ਬੰਦਾ ਹੁੰਦਾ ਤਾਂ ਹਰ ਇੱਕ ਚੀਜ਼ ਹਰ ਇੱਕ ਵਾਸਤੇ ਹੁੰਦਾ ਹੁੰਦਾ ਹੈਗਾ।